ਦੱਸ ਉਹਨਾਂ ਨੂੰ ਪ੍ਰਾਹੁਣਾ ਤੁਹਾਡਾ ਫੇਰ ਆ ਗਿਆ ਨੀ ਜਿਹੜੇ।
ਇੱਕ ਵਾਰ ਫਿਰ sidhu moose wala ਦੇ ਘਰ ਗੂੰਜੀਆਂ ਕਿਲਕਾਰੀਆਂ। ਪਿਤਾ Balkaur Singh ਨੇ ਆਪਣੇ ਨਮ ਜੰਮੇ ਬੱਚੇ ਨਾਲ ਤਸਵੀਰਾਂ ਕੀਤੀਆਂ ਸਾਂਝੀਆਂ। ਤੁਸੀਂ ਵੀ ਸਾਰੇ ਪਰਿਵਾਰ ਨੂੰ ਦਿਓ ਲੱਖ ਲੱਖ ਵਧਾਈਆਂ। ਜੀ ਹਾਂ, sidhu moose wala ਦੇ ਫੈਨਸ ਲਈ ਇੱਕ ਵੱਡੀ ਖੁਸ਼ਖਬਰੀ ਨਿਕਲ ਕੇ ਸਾਹਮਣੇ ਆਈ ਹੈ। ਆਖਿਰ ਉਹਨਾਂ ਦੇ ਫੈਨਸ ਦੇ ਚਾਹਣ ਵਾਲਿਆਂ ਦੀਆਂ ਅਰਦਾਸਾਂ ਪੂਰੀਆਂ ਹੋਈਆਂ ਨੇ। ਇੱਕ ਵਾਰ ਫਿਰ sidhu moose wala ਇਸ ਧਰਤੀ ਤੇ ਦੁਬਾਰਾ ਆ ਚੁੱਕਿਆ ਹੈ। ਜੀ ਹਾਂ, ਮਾਤਾ ਚਰਨ ਕੌਰ ਨੇ ਨਮ ਜੰਮੇ ਬੱਚੇ ਨੂੰ ਦਿੱਤਾ ਜਨਮ। ਪਿਤਾ Balkaur Singh ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਤਸਵੀਰ ਸਾਂਝੀ ਕਰਕੇ ਕੈਪਸ਼ਨ ਦੇ ਵਿੱਚ ਸਾਰਿਆਂ ਦਾ ਧੰਨਵਾਦ ਕੀਤਾ। ਪਿਤਾ Balkaur Singh ਨੇ ਹਸਪੀਟਲ ਦੇ ਵਿੱਚ ਸਟਾਫ ਨਰਸ ਦੇ ਨਾਲ ਨਮ ਜੰਮੇ ਬੱਚੇ ਦੀ ਖੁਸ਼ੀ ਵਿੱਚ ਸਾਰੇ ਸਟਾਫ ਦੇ ਨਾਲ ਰਲ ਮਿਲ ਕੇ ਕੇਕ ਕੱਟ ਵੀ ਕੀਤਾ। ਜੀ ਹਾਂ, ਤੁਸੀਂ ਸਕਰੀਨ ਉੱਪਰ ਵੀਡੀਓ ਚੱਲਦੀ ਦੇਖ ਸਕਦੇ ਹੋ। ਬਾਕੀ ਤੁਹਾਡੇ ਹਿਸਾਬ ਨਾਲ ਬਲਕੌਰ ਸਿੰਘ ਆਪਣੇ ਨਮ ਜੰਮੇ ਬੱਚੇ ਦਾ ਨਾਮ ਕੀ ਰੱਖਣਗੇ? ਇੱਕ ਵਾਰੀ ਤੁਸੀਂ ਵੀ ਕਮੈਂਟ ਬਾਕਸ ਦੇ ਵਿੱਚ ਵਿਚਾਰ ਜ਼ਰੂਰ ਸਾਂਝੇ ਕਰੋ ਜੀ ਅਤੇ ਨਾਲ ਹੀ ਸਾਰੇ ਫੈਮਿਲੀ ਨੂੰ ਕੰਗ੍ਰੈਚੁਲੇਸ਼ਨ ਕਰਨਾ ਨਾ ਭੁੱਲਣਾ।